ਸਤਿ ਸ੍ਰੀ ਅਕਾਲ, NS live ਤੇ ਤੁਹਾਡਾ ਸਵਾਗਤ। ਦਿਵਿਆ ਜੋਤੀ ਜਾਗਰਤ ਸੰਸਥਾਨ ਵੱਲੋਂ ਅੱਜ ਆਯੁਰਵੈਦਿਕ ਕੈਂਪ ਦਾ ਕੀਤਾ ਗਿਆ ਆਯੋਜਨ, ਜਿਸ ਵਿੱਚ ਬਾਹਰਲੇ ਸ਼ਹਿਰਾਂ ਵਿੱਚੋਂ ਡਾਕਟਰਾਂ ਨੇ ਦਿੱਤੀਆਂ ਸੇਵਾਵਾਂ। ਲੁਧਿਆਣਾ ਦੇ ਆਯੁਰਵੈਦਿਕ ਦੇ ਮੰਨੇ ਪਰਮੰਨੇ ਡਾਕਟਰ ਆਯੂਸ਼ ਕੁਮਾਰ ਨੇ ਆਯੁਰਵੈਦਿਕ ਪ੍ਰਣਾਲੀ ਦੀ ਦਿੱਤੀ ਜਾਣਕਾਰੀ। ਆਓ, ਕੀ ਕਹਿਣਾ ਹੈ ਡਾਕਟਰ ਆਯੂਸ਼ ਕੁਮਾਰ ਦਾ ਆਯੁਰਵੈਦਿਕ ਇਲਾਜ ਬਾਰੇ, ਇਹਨਾਂ ਦੀ ਸੁਣਦੇ ਹਾਂ ਜ਼ੁਬਾਨੀ। ਨਿਸ਼ਾ ਸ਼ਰਮਾ ਦੀ ਰਿਪੋਰਟ।
महाराज की जय, सच्चे दरबार की जय। जिन सेवादारों ने डॉक्टर से चेकअप करवाना है, कृपया वो डॉक्टर से चेकअप करवा सकते हैं। कृपया ध्यान दें, एक बार फिर से आपको सूचित किया जाता है कि जिन सेवादारों ने डॉक्टर से चेकअप करवाना है, वो चेकअप करवा सकते हैं।
ਡਾਕਟਰ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਲੁਧਿਆਣਾ।
ਲੁਧਿਆਣੇ ਤੋਂ ਆਏ ਹੋ। ਤੇ ਡਾਕਟਰ ਸਾਹਿਬ, ਅੱਜ ਜਿਹੜੇ ਮਰੀਜ਼ ਦੇਖੇ ਹੈ, ਜਿਸ ਤਰ੍ਹਾਂ ਅਸੀਂ ਇੱਧਰ ਸਾਰੇ ਡਾਕਟਰ ਸਾਹਿਬ ਨੇ ਪੰਚਕਰਮਾ ਬਾਰੇ ਦੱਸ ਰਹੇ ਸੀ, ਸਵਾਮੀ ਜੀ ਸਾਰੇ ਮਰੀਜ਼ਾਂ ਬਾਰੇ ਦੱਸ ਰਹੇ ਸੀ।
ਪਾਊਡਰ ਹੈ ਮਾੜਾ ਜਿਹਾ, ਸ਼ਹਿਦ ਮਿਲਾ ਕੇ ਚੱਟਣਾ ਹੈ।
ਮੈਂ ਜੀ ਅੱਜ
ਤੇ ਦੋ ਤਰ੍ਹਾਂ ਦੇ ਕੈਪਸੂਲ।
ਕਈਆਂ ਦੇ ਇੰਡਾਈਜੈਸ਼ਨ ਦੀ ਦਿੱਕਤ ਹੈ, ਕਈਆਂ ਦੀ ਬਲੋਟਿੰਗ ਦੀ ਦਿੱਕਤ ਹੈ, ਕਈਆਂ ਦੇ ਐਂਜ਼ਾਈਟੀ, ਇਨਸੋਮਨੀਆ, ਬਥੇਰੇ ਪੇਸ਼ੈਂਟ
ਕੋਈ ਨਹੀਂ, ਬੁਖਾਰ ਦਵਾਈ ਨਾਲ ਹੁੰਦੀ ਆ।
ਦੇਖੇ ਗਏ ਨੇ ਅਲੱਗ-ਅਲੱਗ ਤਰ੍ਹਾਂ ਦੇ।
ਕੋਈ ਨਹੀਂ, ਉਹ ਹਟ ਜਾਣੀ ਹੈ, ਚਿੰਤਾ ਨਾ ਕਰੋ, ਲੈ ਕੇ ਆਈਏ।
ਜਨਰਲ ਵੀਕਨੈਸ ਰਹਿ ਰਹੀ ਹੈ, ਕਈਆਂ ਨੂੰ ਆਰਥਰਾਈਟਸ, ਗਠੀਏ ਦੀ ਦਿੱਕਤਾਂ ਸੀਗੀਆਂ।
ਨਹੀਂ, ਫਾਜ਼ਿਲਕਾ ਦੇ ਵਿੱਚ ਜ਼ਿਆਦਾ ਬਿਮਾਰੀ ਕਿਹੜੀ ਦੇਖਣ ਨੂੰ ਮਿਲੀ ਹੈ?
ਫਾਜ਼ਿਲਕਾ ਦੇ ਵਿੱਚ ਜ਼ਿਆਦਾ ਬਿਮਾਰੀ ਆਰਥਰਾਈਟਸ, ਗਠੀਏ ਦੀ ਦੇਖਣ ਨੂੰ ਮਿਲੀ ਹੈ ਜ਼ਿਆਦਾ।
ਅੱਛਾ, ਉਹਦਾ ਕਾਰਨ ਕੀ ਹੈ ਜੀ?
ਉਹਦਾ ਕਾਰਨ ਕੀ, ਪਹਿਲਾਂ ਤਾਂ ਖਾਣ ਪੀਣ ਹੁੰਦਾ ਹੈ ਤੇ ਉਸ ਤੋਂ ਇਲਾਵਾ ਕਿ ਜ਼ਿਆਦਾ ਆਪਾਂ ਬਾਹਰ ਦੀਆਂ ਚੀਜ਼ਾਂ ਵੀ ਖਾ ਲੈਂਦੇ ਹਾਂ, ਇਸ ਕਰਕੇ ਜ਼ਿਆਦਾ ਦਿੱਕਤਾਂ ਉਤਪੰਨ ਹੋ ਜਾਂਦੀਆਂ ਨੇ। ਤੇ ਆਯੁਰਵੈਦਿਕ ਵਿੱਚ ਇਹਨਾਂ ਦਾ ਬਹੁਤ ਹੀ ਸਹਿਜ ਇਲਾਜ ਹੈ, ਹੋ ਜਾਂਦਾ, ਬਹੁਤ ਸਹਿਜ ਇਲਾਜ ਹੁੰਦਾ ਹੈ।
ਪਿੱਛੇ ਦੀ ਹੋ।
ਤੇ ਬਾਕੀ ਹੋਰ ਵੀ ਦਿੱਕਤਾਂ ਹੈਗੀਆਂ ਨੇ ਚਲਦੀ, ਕੌਂਸਟੀਪੇਸ਼ਨ ਵਗੈਰਾ ਜ਼ਿਆਦਾ ਦਿੱਕਤ ਹੈਗੀ ਆ, ਬਲੋਟਿੰਗ ਦੀ ਜ਼ਿਆਦਾ ਦਿੱਕਤ ਹੈ, ਪੇਟ 'ਚ ਕਸਾਵ ਰਹਿਣਾ, ਪੇਟ ਭਰਿਆ ਭਰਿਆ ਰਹਿਣਾ।
ਡਾਕਟਰ ਸਾਹਿਬ, ਇੱਥੇ ਪੇਟ ਦੀ, ਕਿੱਧਰ ਗਿਆ? ਦੀ ਕੀ ਕਾਰਨ ਕੀ ਹੈ ਜੀ ਇੱਧਰ ਫਾਜ਼ਿਲਕਾ
ਤੁਸੀਂ ਉੱਧਰ ਚੈੱਕ ਕਰਾਉਣ ਗਏ ਸੀ?
ਕਾਰਨ ਤਾਂ ਖਾਣ
ਬਲੱਡ ਟੈਸਟ ਉਦੋਂ ਤਾਂ ਨਹੀਂ ਕਰਾਇਆ ਰੱਖਿਆ ਉੱਥੇ?
ਅੱਜ ਕੱਲ੍ਹ ਹਰ ਘਰ 'ਚ, ਇਹਦੇ ਵਿੱਚ ਦੂਰ ਦੀ ਗੱਲ ਹੈ, ਵੱਡੇ ਵੀ ਫਾਸਟ ਫੂਡ ਖਾ ਰਹੇ ਨੇ ਕਿ ਚਲੋ ਅੱਜ ਜੀ ਨਹੀਂ ਹੈਗਾ ਰੋਟੀ ਬਣਾਉਣ ਦਾ, ਬਾਹਰੋਂ ਮੰਗਾ ਲੈਂਦੇ ਹਾਂ। ਤੇ ਇਹ ਚੀਜ਼ਾਂ ਬਹੁਤ ਹੀ ਇਫੈਕਟ ਪਾਉਂਦੀਆਂ ਨੇ, ਬਹੁਤ ਹੀ ਜ਼ਿਆਦਾ।
ਆਯੁਰਵੈਦਿਕ ਚਿਕਿਤਸਾ ਨੂੰ ਤੁਸੀਂ ਕਿਸ ਐਂਗਲ ਨਾਲ ਦੇਖਦੇ ਹੋ?
ਆਯੁਰਵੈਦਿਕ ਚਿਕਿਤਸਾ ਦੇਖੋ, ਐਲੋਪੈਥੀ ਦੇ ਵਿੱਚ ਤੁਸੀਂ ਜਾਓਗੇ, ਉੱਥੇ ਬਥੇਰੇ ਸਾਲਟ ਹੈ, ਆਪਾਂ DSR ਦੇ ਕੈਪਸੂਲ ਹਰ ਕੋਈ ਖਾਂਦਾ ਹੈ। ਇਹ ਲੌਂਗ ਰਨ ਦੇ ਵਿੱਚ ਵੀ ਦੇਖੋ ਨਾ, ਰਿਸਰਚ ਹੈਗੀ ਹੈ, ਆਯੁਰਵੈਦਿਕ ਜਿਹੜਾ ਆਪਣਾ DSR ਦਾ ਕੈਪਸੂਲ ਹੈ, ਉਹ ਲੌਂਗ ਰਨ 'ਚ ਬਹੁਤ ਜ਼ਿਆਦਾ ਦਿੱਕਤ ਦਿੰਦਾ ਹੈ। ਜਿਹੜੇ ਬਜ਼ੁਰਗ ਨੇ ਖਾਈ ਜਾਂਦੇ ਨੇ DSR ਦੇ ਕੈਪਸੂਲ, ਉਹ ਬਾਅਦ 'ਚ DSR ਦੇ ਕੈਪਸੂਲ ਜਾ ਕੇ ਦਿੱਕਤ ਦੇਣੀ ਸ਼ੁਰੂ ਕਰ ਦਿੰਦਾ ਹੈ।
ਬਸ ਫਿਰ ਉਹ ਸਹੀ ਹੋ
ਜ਼ਿਆਦਾ DSR ਲੈਣ ਨਾਲ ਕੀ ਦਿੱਕਤ ਦੇਖੀ ਹੈ ਆਉਣ ਵਾਲੇ ਸਮੇਂ 'ਚ?
ਜ਼ਿਆਦਾ ਲੈਣ ਨਾਲ ਅੱਗੇ ਵੀ ਜ਼ਿਆਦਾ, ਬਹੁਤ ਜ਼ਿਆਦਾ ਨਾ ਪੇਟ ਦੀ ਦਿੱਕਤ ਹੋ ਜਾਂਦੀ ਹੈ। ਆਪਾਂ ਬਾਰ-ਬਾਰ ਸੇਮ ਚੀਜ਼ ਨੂੰ, ਕਈ ਬਜ਼ੁਰਗ ਮੈਂ ਦੇਖੇ ਨੇ 12 12
ਕੋਈ ਨਹੀਂ, ਜੇ ਮੈਨੂੰ ਦਿਖਾਉਣਾ ਦਿਖਾ ਦਿਓ।
ਮੇਰਾ ਪੱਤਾ ਖਤਮ ਹੋ ਗਿਆ, DSR ਦਾ ਪੱਤਾ ਪੱਤਾ ਖਤਮ ਹੋ ਗਿਆ, ਪੱਤਾ ਲਿਆ।
ਫਿਰ ਖਾਣਾ ਖਾ ਕੇ ਤਾਂ ਫਿਰ ਚਲੋ ਕੋਈ ਨਹੀਂ।
ਉਹ ਚੀਜ਼ ਵਧੀਆ ਨਹੀਂ ਹੈਗੀ।
ਬੜਾ ਮੌਕਾ ਮਿਲਿਆ ਜੀ, ਇਹ ਤਾਂ ਖਾਲੀ ਪੇਟ।
ਆਯੁਰਵੇਦ ਦੇ ਵਿੱਚ ਚੀਜ਼ ਜੜ੍ਹੋਂ ਖਤਮ ਹੋ ਸਕਦੀ ਹੈ। ਆਪਾਂ ਬਲਕਿ 2 ਮਹੀਨੇ ਦਵਾਈ ਖਾ ਕੇ, 4 ਮਹੀਨੇ ਦਵਾਈ ਖਾ ਕੇ
ਫਿਰ ਲਾਵਾਂਗੇ, ਮੈਂ ਬੁੱਧਵਾਰ ਨੂੰ ਆਊਂਗਾ। ਤੁਸੀਂ ਐਂ ਕਰਿਓ ਨਾ, ਉੱਧਰ ਖਾਲੀ ਪੇਟ ਆ ਜਾਇਓ, ਸਵੇਰੇ ਲਾਵਾਂਗੇ।
ਬੈਠੇ ਸੀ, ਉਹਨਾਂ ਸੀ ਵੀ ਜਿਹੜਾ ਕੋਈ ਵੀ ਮਰੀਜ਼ ਹੈ, ਅਸੀਂ ਤੁਹਾਨੂੰ ਵੀ ਪੁੱਛਦੇ ਹਾਂ ਕਿ ਜਿਹੜਾ ਕੋਈ ਮਰੀਜ਼ ਹੈ, ਉਹ ਹੋਰ ਚਿਕਿਤਸਾ ਪ੍ਰਣਾਲੀਆਂ ਵੱਲ ਭੱਜ ਕੇ ਜਾਂਦੇ ਆ, ਕਿਉਂਕਿ ਹਰੇਕ ਮਰੀਜ਼ ਨੂੰ ਇਹ ਹੁੰਦਾ ਕਿ ਸਾਨੂੰ ਜਲਦੀ ਜਲਦੀ ਆਰਾਮ ਆ ਜਾਵੇ।
ਰਾਤ ਨੂੰ, ਸ਼ਾਮ ਨੂੰ ਨਹੀਂ ਕਰਦੇ ਉੱਧਰ।
ਹਾਂਜੀ, ਹਾਂਜੀ।
ਆਯੁਰਵੈਦਿਕ ਦੇ ਵਿੱਚ
ਦੇਖੋ, ਆਯੁਰਵੇਦ ਦੀ ਆਪਣੀ ਮਾਨਤਾ ਹੈਗੀ ਹੈ ਕਿ ਆਯੁਰਵੇਦ ਤਾਂ ਬਹੁਤ ਟਾਈਮ ਲੱਗੂਗਾ, ਪਰ ਆਯੁਰਵੇਦ ਬਹੁਤ ਟਾਈਮ ਵੀ ਨਹੀਂ ਲੈਂਦਾ। ਜੇ ਮਰੀਜ਼ ਆਰਾਮ ਨਾਲ 15-20 ਦਿਨ ਵੀ ਖਾ ਲਵੇ, ਉਹਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਅਸਰ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਵੀ ਨਹੀਂ ਆਪਾਂ ਆਮ ਲੋਕੀ ਕਹਿ ਦਿੰਦੇ ਨੇ ਕਿ ਆਯੁਰਵੇਦ ਤਾਂ ਜੀ ਸਾਲ 6 ਮਹੀਨੇ ਲੱਗ ਜਾਣਗੇ। ਕਈਆਂ ਨੂੰ ਠੀਕ ਹੋਣ ਨੂੰ ਲੱਗਦਾ ਓਨਾ ਟਾਈਮ, ਪਰ ਇੱਕ ਵਾਰ ਅਸਰ ਦਿਖਾਣੀ ਦਵਾਈ ਸ਼ੁਰੂ ਕਰ ਦਿੰਦੀ ਹੈ। ਮਹੀਨੇ ਬਾਅਦ ਬੰਦੇ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਹਾਂ, ਮੇਰੇ ਤੇ ਦਵਾਈ ਅਸਰ ਕਰਦੀ ਪਈ ਹੈ। ਤੇ ਜਿਹੜੀ ਆਪਣੀ ਦਰਦਾਂ ਦੀ ਦਿੱਕਤਾਂ ਹੈਗੀਆਂ ਨੇ, ਗੋਡੇ 'ਚ ਦਿੱਕਤਾਂ ਹੈਗੀਆਂ ਨੇ, ਉਹਦਾ ਤਾਂ ਬੰਦੇ ਨੂੰ 2 ਹਫ਼ਤੇ ਬਾਅਦ ਜਾਂ 1.5 ਹਫ਼ਤੇ ਬਾਅਦ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਹਾਂ, ਦਵਾਈ ਕੰਮ ਕਰਦੀ ਪਈ ਹੈ।
ਡਾਕਟਰ ਸਾਹਿਬ, ਇੱਕ ਚੀਜ਼ ਅਸੀਂ ਹੋਰ ਦੇਖੀ, ਜੇ ਕੋਈ ਆਯੁਰਵੈਦਿਕ ਵੱਲ ਜਾਂਦਾ ਆ, ਉਹ ਹਰਿਦੁਆਰ ਦੌੜ ਕੇ ਜਾਂਦਾ ਆ, ਕਿ ਫਿਰ ਇੱਕ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈ, ਫਿਰ ਉੱਥੇ ਰਹਿਣ ਦੀ ਵੀ ਦਿੱਕਤ ਹੁੰਦੀ ਹੈ। ਪਤੰਜਲੀ ਵੱਲ, ਬਾਬਾ ਰਾਮਦੇਵ ਵੱਲ ਵੀ ਤੁਸੀਂ
ਉਹ ਐਂ ਮੈਨੂੰ ਤਾਂ ਯਾਦ ਨਹੀਂ ਹੈ ਵੀ ਤੁਹਾਨੂੰ ਕੀ ਦਿੱਤਾ ਸੀ ਪਹਿਲਾਂ।
ਪਰ ਕੀ ਕੋਈ ਇਦਾਂ ਦਾ ਸਹੂਲਤ ਹੈ ਕਿ ਆਪਣੇ ਪੰਜਾਬ ਦੇ ਵਿੱਚ ਹੀ ਇਹ ਸਾਨੂੰ ਸਹੂਲਤਾਂ ਮਿਲਣ?
ਦੇਖੋ, ਪੰਜਾਬ 'ਚ ਬਹੁਤ ਹੀ ਜ਼ਿਆਦਾ ਸਹੂਲਤਾਂ ਹੈਗੀਆਂ ਨੇ ਆਯੁਰਵੇਦ ਦੀਆਂ, ਹਾਲੇ ਬਹੁਤ ਹੋ ਗਈਆਂ ਨੇ। ਤੁਸੀਂ ਫਾਜ਼ਿਲਕਾ ਆ ਕੇ ਇੱਥੇ ਡਿਸਪੈਂਸਰੀ ਕਰਾ ਸਕਦੇ ਹੋ ਚੈੱਕ। ਇੱਕ ਬੁੱਧਵਾਰ ਛੱਡ ਕੇ ਹਰ ਬੁੱਧਵਾਰ ਇੱਥੇ ਵੈਦ ਜੀ ਆਉਂਦੇ ਨੇ ਚੈੱਕ ਕਰਨ ਵਾਸਤੇ। ਹੋਰ ਪੰਜਾਬ 'ਚ ਬਹੁਤ ਜ਼ਿਆਦਾ ਇਸ ਟਾਈਮ ਆਯੁਰਵੇਦ ਸੈਂਟਰ ਖੁੱਲ੍ਹ ਗਏ ਨੇ। ਉਹ ਇੱਕ ਚਲੋ ਸ਼ੁਰੂ ਤੋਂ ਬਣਾਇਆ ਹੋਇਆ ਕਿ ਪਤੰਜਲੀ ਜਾਣਾ, ਆਯੁਰਵੇਦ ਦਾ ਮਤਲਬ ਪਤੰਜਲੀ, ਕਿਉਂਕਿ ਉਹਨਾਂ ਨੇ ਪ੍ਰਚਾਰ ਬਹੁਤ ਕੀਤਾ ਆਯੁਰਵੇਦ ਦਾ ਸ਼ੁਰੂ ਸ਼ੁਰੂ ਦੇ ਵਿੱਚ, ਤਾਂ ਲਾਜ਼ਮੀ ਹੈ ਬੰਦੇ ਸਾਰੇ ਉੱਥੇ ਪਤੰਜਲੀ ਜਾਂਦੇ ਨੇ ਕਿ ਹਾਂ ਵੀ ਕੁਛ ਵੀ ਹੋ ਗਿਆ, ਚਲੋ ਇੱਕ ਵਾਰ ਪਤੰਜਲੀ ਚਲੋ। ਪਰ ਆਪਣੇ ਪੰਜਾਬ 'ਚ ਹੁਣ ਬਹੁਤ ਸੈਂਟਰ ਖੁੱਲ੍ਹ ਚੁੱਕੇ ਨੇ ਆਯੁਰਵੇਦ ਦੇ, ਤਾਂ ਇਹੋ ਜਿਹੀ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕਿ ਆਪਾਂ ਪਤੰਜਲੀ ਜਾ ਕੇ ਠੀਕ ਹੋਣਾ।
ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਆਯੁਰਵੈਦਿਕ ਦਾ, ਚਾਹੇ ਪ੍ਰਾਚੀਨ ਚੱਲੀ ਆ ਰਹੀ ਚਿਕਿਤਸਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕਿਸ ਤਰ੍ਹਾਂ ਦਾ ਦੇਖਦੇ ਹੋ?
ਹਾਂਜੀ, ਹਾਂਜੀ। ਆਉਣ ਵਾਲੇ ਸਮੇਂ 'ਚ ਦੇਖੋ, ਬਹੁਤ ਹੀ ਜ਼ਿਆਦਾ ਰੋਲ ਹੈਗਾ। ਸਰਕਾਰ ਵੀ ਪੁਸ਼ ਕਰਦੀ ਪਈ ਹੈ, ਕੁਝ ਬੰਦਿਆਂ ਨੂੰ ਜਾਗਰੂਕਤਾ ਆ ਚੁੱਕੀ ਹੈ। ਸਵੇਰ ਦੇ ਮੇਰੇ ਖਿਆਲ ਆਪਣੇ ਕੈਂਪ ਦੇ ਵਿੱਚ 300 ਦੇ ਨੇੜੇ ਤੇੜੇ ਪੇਸ਼ੈਂਟ ਆ ਚੁੱਕੇ ਨੇ। ਹੁਣ 300 ਪੇਸ਼ੈਂਟ ਆਏ ਨੇ ਸਿਰਫ ਆਯੁਰਵੇਦ ਸੁਣ ਕੇ, ਤਾਂ ਬੰਦੇ 'ਚ ਜਿਗਿਆਸੂ ਪੈਦਾ ਹੋ ਰਹੀ ਹੈ ਅੱਜ ਕੱਲ੍ਹ ਕਿ ਕਿਸੇ ਬੰਦੇ ਨੇ ਕਹਿ ਤਾ ਕਿ ਇੱਥੇ ਆਯੁਰਵੇਦ ਦੇ ਡਾਕਟਰ ਆਉਂਦੇ ਆ, ਆਯੁਰਵੇਦ ਦਾ ਕੈਂਪ ਲੱਗਦਾ, ਤਾਂ ਬੰਦਾ ਪਹਿਲਾਂ ਐਲੋਪੈਥੀ ਦਵਾਈ ਛੱਡ ਕੇ ਉੱਥੇ ਜਾਂਦਾ ਕਿ ਇੱਕ ਵਾਰ ਆਪਾਂ ਦੇਸੀ ਡਾਕਟਰ ਨੂੰ ਦਿਖਾ, ਆਯੁਰਵੈਦਿਕ ਡਾਕਟਰ ਨੂੰ ਦਿਖਾ ਆਈਏ ਕਿ ਕੀ ਪਤਾ ਆਯੁਰਵੈਦਿਕ ਦਵਾਈ ਨਾਲ ਠੀਕ ਹੋ
ਡਾਕਟਰ ਸਾਹਿਬ, ਇਹ ਜਿਹੜੀਆਂ ਆਯੁਰਵੈਦਿਕ ਦੀਆਂ ਦਵਾਈਆਂ ਹੈ, ਇਹ ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈ?
ਬਿਲਕੁਲ ਪਹੁੰਚ ਵਿੱਚ ਹੈਗੀਆਂ ਨੇ, ਬਿਲਕੁਲ ਪਹੁੰਚ ਹੈਗੀਆਂ ਨੇ।
ਇਹ ਧਾਰਨਾ ਕਿਉਂ ਹੈ ਕਿ ਆਯੁਰਵੈਦਿਕ ਦੀ ਜੜੀ ਬੂਟੀਆਂ ਮਹਿੰਗੀਆਂ ਪੈਂਦੀਆਂ?
ਨਹੀਂ, ਜੜੀਆਂ ਬੂਟੀਆਂ ਮਹਿੰਗੀਆਂ ਨਹੀਂ ਮਿਲਦੀਆਂ। ਤੁਸੀਂ
ਬਸ ਆਹੀ ਦੋ ਦਵਾਈਆਂ ਜਿਹੜੀਆਂ ਆਪਾਂ ਕੱਟਤੀਆਂ ਸੀ, ਉਹ ਉਹਨਾਂ ਨੇ
ਆਮ ਤੌਰ 60% ਦਵਾਈਆਂ ਬਿਲਕੁਲ ਬਜਟ ਦੇ ਵਿੱਚ ਹੈਗੀਆਂ ਨੇ। 40% ਕਈ ਮਹਿੰਗੀਆਂ ਭਸਮਾਂ ਆਉਂਦੀਆਂ ਨੇ, ਕਈ ਮਹਿੰਗੀ ਜੜੀ ਬੂਟੀਆਂ ਆਉਂਦੀਆਂ ਨੇ, ਪਰ ਇੱਕ 60% ਦਵਾਈਆਂ ਬਿਲਕੁਲ ਬਜਟ ਫਰੈਂਡਲੀ ਨੇ। ਕੋਈ ਇਹ ਨਹੀਂ ਕਿ ਹਾਂ ਵੀ ਬਹੁਤ ਮਹਿੰਗੀ ਦਵਾਈ ਬਣੂਗੀ ਜੀ ਆਯੁਰਵੇਦ ਦੀ ਆਪਣੀ। ਜਿੰਨੀ ਕੁ ਐਲੋਪੈਥੀ ਮਹਿੰਗੀ ਹੈ, 60% ਦਵਾਈਆਂ ਤਾਂ ਉਸ ਤੋਂ ਹੀ ਬਜਟ ਫਰੈਂਡਲੀ ਹੈਗੀਆਂ ਨੇ। ਚਲੋ 40% ਹੈ ਕਿ ਕਈ ਮਹਿੰਗੇ ਸਾਲਟ ਹੁੰਦੇ, ਕਈ ਮਹਿੰਗੀ ਜੜੀ ਬੂਟੀਆਂ ਆਉਂਦੀਆਂ ਨੇ, ਭਸਮਾਂ ਆਉਂਦੀਆਂ ਨੇ, ਇੰਨਾ ਕੁ ਤਾਂ ਚਲੋ ਹੁਣ ਲਾਜ਼ਮੀ ਕਹਿ ਸਕਦੇ ਹਾਂ ਅਸੀਂ।
ਨਹੀਂ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇੱਥੇ 15 ਦਿਨਾਂ ਬਾਅਦ ਡਾਕਟਰ ਆਉਂਦੇ ਆ, ਜੇ ਕਿਸੇ ਨੂੰ ਜ਼ਰੂਰਤ ਪਵੇ, ਤੁਹਾਨੂੰ ਕੋਈ ਮਿਲਣਾ ਚਾਹੇ ਤਾਂ ਫਿਰ ਤੁਹਾਨੂੰ ਕਿੱਥੇ ਮਿਲ ਸਕਦੇ?
ਹਾਂਜੀ। ਜੀ ਦੇਖੋ, ਮੈਂ ਤਾਂ ਲੁਧਿਆਣੇ ਰਹਿਣਾ, ਪਰ ਇੱਥੇ ਸੈਂਟਰ ਫਾਜ਼ਿਲਕਾ ਦੇ ਵਿੱਚ ਤਾਂ ਆਪਣਾ ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਦੇ ਵਿੱਚ ਹੀ ਹੈਗਾ, 15 ਦਿਨ ਬਾਅਦ ਆਉਂਦੇ ਆ। ਜੇ ਇੱਕ ਵੱਡਾ ਸੈਂਟਰ ਹੈਗਾ।
ਜੇ ਕਿਸੇ ਨੂੰ ਐਮਰਜੈਂਸੀ ਆਉਂਦੀ, ਫਿਰ ਉਹ ਕਿੱਥੇ ਜਾਣਗੇ?
ਜੇ ਐਕਚੁਅਲੀ ਆਯੁਰਵੇਦ ਦੇ ਵਿੱਚ ਨੰਬਰ ਲੈ ਸਕਦੇ ਹੋ, ਆਪਣੇ ਕੰਟੈਕਟ ਕਾਰਡ ਹੁੰਦੇ ਹੈਗੇ ਆ ਸਾਰੇ। ਜੇ ਤੁਸੀਂ ਐਮਰਜੈਂਸੀ ਵਿੱਚ ਕਿਸੇ ਨੂੰ ਕੰਟੈਕਟ ਕਰਨਾ ਹੈ ਤੇ ਨੰਬਰ ਪ੍ਰੋਵਾਈਡਡ ਵੀ ਹੈਗੇ ਨੇ ਇੱਥੇ ਸੀਟ ਤੇ। ਨੂਰ ਮਹਿਲ ਹੈਗਾ ਬਹੁਤ ਵੱਡਾ, ਉੱਥੇ ਆਪਣੀ ਪੂਰੀ ਡਿਸਪੈਂਸਰੀ ਹੈਗੀ ਆ ਸੰਜੀਵਿਕਾ ਦੀ। ਉੱਥੇ ਫਾਰਮੇਸੀ ਵੀ ਹੈਗੀ, ਡਿਸਪੈਂਸਰੀ ਵੀ ਹੈਗੀ ਆ। ਉੱਥੇ ਦਿਨ ਦੇ ਘੱਟੋ ਘੱਟ 40 ਪੇਸ਼ੈਂਟ ਆਉਂਦੇ ਨੇ। ਤੁਸੀਂ ਉੱਥੇ ਆ ਕੇ ਦਿਖਾ ਸਕਦੇ ਹੋ। ਉੱਥੇ 7 ਡੇਜ਼ ਅ ਵੀਕ, 365 ਦਿਨ ਹੁੰਦੇ ਆ ਆਪਾਂ।
ਜੀ।
ਹਾਂਜੀ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।